ਇੰਸਪੈਕਟਰ ਦੇ ਜਿਹੜੇ ਸਾਡੇ ਦਰਮਿਆਨ ਪੁੱਜ ਗਏ ਆ। ਵੱਡਾ ਧੰਨਵਾਦ ਆ। ਯਾਦਗਾਰੀ ਪਲ ਜਿਹੜੇ ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੇ ਜਾ ਰਹੇ ਆ। ਹਨੇਰੀਆਂ ਵੀ ਆਉਂਦੀਆਂ ਤੇ ਧੁੱਪ।
ਸਾਡੇ ਬਹੁਤ ਹੀ ਸਤਿਕਾਰਯੋਗ ਜੇਡੀ ਬਾਈ ਜੀ USA ਤੋਂ, ਨਾਲ ਰਾਮਾ ਬਾਈ USA ਤੋਂ।
ਰੁਪਈਆ 500 ਬਾਈ ਸਾਬੀ ਕੂਲਰ ਕੈਨੇਡਾ ਵਾਲਾ ਕਹਿੰਦਾ ਮਾਣ ਕਰਾਂਗੇ ਜੇ ਜੱਫਾ ਲੱਗੂ ਉਹ ਮਨਵੀਰ ਦੇ ਲਈ, ਨਹੀਂ ਫਿਰ ਖੁਸ਼ੀ ਦੇ ਲਈ, ਪਰ ਜੱਫਾ ਕਹਿੰਦੇ ਚੋਟੀ ਦਾ ਲੱਗ ਗਿਆ। ਵਿੱਚ ਇਹਨਾਂ ਖਿਡਾਰੀਆਂ ਤੋਂ, ਕਿਉਂਕਿ ਕੋਟ ਗੰਗੂ ਰਾਏ ਦੀ ਵੀ ਗੱਲ ਪਹਿਲੀਆਂ ਤੋਂ ਚੱਲੀ ਹੈ, ਕਦੇ ਲਿਖੂ ਹੋਣਾਂ ਦੀਆਂ, ਕਦੇ ਕਹਿੰਦੇ ਗੇਜੇ ਹੋਣਾਂ ਦੀਆਂ ਚਰਚਾ ਰਹੀਆਂ। ਲਓ ਸਾਹਮਣੇ ਫਤਿਹ ਕਬੱਡੀ ਪਾ ਰਿਹਾ ਹੈ, ਪਰ ਮੁੰਡਾ ਰਾਜੂ ਹੈ ਕਹਿੰਦੇ ਘੁਲਾਲ ਪਿੰਡ ਵਾਲਾ।
ਹਾਂਜੀ, ਟੀਮਾਂ ਧਿਆਨ ਦੇਣਗੀਆਂ। ਟੋਡਰ ਮਾਜਰਾ ਤੇ ਫਿਲੌਰ ਦੀਆਂ ਟੀਮਾਂ ਬੋਲੀਆਂ ਕਰਵਾ ਕੇ ਖੇਡ ਮੈਦਾਨ ਦੇ ਲਾਗੇ ਰਹਿਣ। ਟੋਡਰ ਮਾਜਰਾ ਤੇ ਨਾਲ ਟੀਮ ਖੇਡੂਗੀ ਫਿਲੌਰ ਪਿੰਡ ਦੀ।
ਸਿੰਘ ਜੀ ਗਿੱਲ ਝਾੜ ਸਾਹਿਬ ਤੋਂ, ਨਾਲ ਸਾਡਾ ਬਾਈ ਜੱਸਾ ਪਵਾਰ ਕੈਨੇਡਾ, ਨਿਰਮਲ ਸਿੰਘ ਜੀ ਨਿੰਮਾ USA, ਸਾਡੇ ਬਹੁਤ ਹੀ
ਹਨੇਰੀਆਂ ਵੀ ਆਉਂਦੀਆਂ ਤੇ ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਯਾਦਗਾਰੀ ਪਲ ਜਿਹੜੇ।
ਸਾਡੇ ਬਹੁਤ ਹੀ ਸਤਿਕਾਰਯੋਗ ਜੇਡੀ ਬਾਈ ਜੀ USA ਤੋਂ, ਨਾਲ ਰਾਮਾ ਬਾਈ USA ਤੋਂ।
ਹਨੇਰੀਆਂ ਵੀ ਆਉਂਦੀਆਂ ਤੇ ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਯਾਦਗਾਰੀ ਪਲ ਜਿਹੜੇ।
ਵੇਟ, ਵੇਟ ਸਰ, ਸਾਹਮਣੇ।
ਉਹ ਬਾਬਾ ਜੀਵਨ ਨਗਰ ਸਿੰਘ ਜੀ ਗਿੱਲ ਝਾੜ ਸਾਹਿਬ ਤੋਂ, ਨਾਲ ਸਾਡਾ ਬਾਈ ਜੱਸਾ ਪਵਾਰ ਕੈਨੇਡਾ, ਨਿਰਮਲ ਸਿੰਘ ਜੀ ਨਿੰਮਾ USA, ਸਾਡੇ ਬਹੁਤ ਹੀ
ਦੇ ਰਹੇ ਨੇ ਮਾਲਵੇ ਦਾ ਖੇਡ ਮੇਲਾ।
ਸਾਹਮਣੇ ਵੇਖਿਓ ਵੀਰੇ ਇੱਧਰ। Wait, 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 wait sir, wait, ਸਾਹਮਣੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਪਹਿਲੇ ਦਿਨ ਕਿਹੜੇ ਕਿਹੜੇ ਅੱਜ ਮੈਚ ਹੋਏ ਨੇ?
ਹਾਂਜੀ, ਅੱਜ ਜੀ ਕਬੱਡੀ 35 ਕਿਲੋ, 45 ਕਿਲੋ ਤੇ 55 ਕਿਲੋ ਦੇ ਜੀ ਬਹੁਤ ਹੀ ਫਸਵੇਂ ਮੁਕਾਬਲੇ ਹੋਏ ਨੇ। ਲੋਕਾਂ ਨੇ ਬੜਾ ਇੰਜੋਏ ਕੀਤਾ ਜੀ।
ਗੱਲ ਕਰੀਏ ਕੱਲ੍ਹ ਨੂੰ ਜਿਹੜਾ ਹੈਗਾ, ਕੱਲ੍ਹ ਨੂੰ ਕਿਹੜੇ ਕਿਹੜੇ ਮੁਕਾਬਲੇ ਹੋਣੇ ਨੇ, ਕਿਹੜੀ ਕਿਹੜੀ ਗੇਮਾਂ ਹੋਣਗੀਆਂ?
ਹਾਂਜੀ, ਕੱਲ੍ਹ ਨੂੰ ਇੱਕ ਪਿੰਡ ਓਪਨ ਜੀ, ਜਿਹੜੇ ਲੁਧਿਆਣਾ ਲੀਗ ਹੈ, ਮਲੇਰਕੋਟਲਾ ਲੀਗ, ਉਹਦੇ ਮੈਚ ਹੋਣਗੇ ਜੀ। ਤੇ ਪਰਸੋਂ ਨੂੰ ਕਬੱਡੀ ਅਕੈਡਮੀਆਂ ਦੇ ਮੈਚ ਹੋਣਗੇ, ਯੂਨਾਈਟਿਡ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਜੀ।
65 ਕਿਲੋ ਦੇ ਮੁਕਾਬਲੇ ਕੱਲ੍ਹ ਨੂੰ ਹੋਣੇ ਨੇ?
ਉਹ ਪਰਸੋਂ ਹੋਣਗੇ ਜੀ।
ਤੇ ਐਥਲੈਟਿਕ?
ਐਥਲੈਟਿਕ ਕੱਲ੍ਹ ਹੋਊਗੀ ਜੀ।
ਐਥਲੈਟਿਕ ਦੇ ਵਿੱਚ ਕੀ ਕੀ ਆ?
ਐਥਲੈਟਿਕ ਦੇ ਵਿੱਚ ਜੀ ਅੰਡਰ 14, 100 ਮੀਟਰ, 400 ਮੀਟਰ ਤੇ ਵੱਡੇ ਬੱਚਿਆਂ ਦੇ ਮੁਕਾਬਲੇ ਹੋਣਗੇ ਜੀ।
ਜੀ। ਉਹ ਸਭ ਪਹਿਲਾ ਦਿਨ ਸੀ ਅੱਜ ਜੀ, ਕੀ ਕਹਿਣਾ ਚਾਹੁੰਦੇ ਹੋ ਤੇ ਕਿਹੜੇ ਕਿਹੜੇ ਮੈਚ ਹੋਏ ਨੇ ਤੇ ਰਿਜ਼ਲਟ ਕੀ ਨੇ ਅੱਜ ਦੇ?
ਅੱਜ ਜੀ ਪਹਿਲਾ ਦਿਨ ਸੀਗਾ ਮਾਲਵੇ ਦੇ ਖੇਡ ਮੇਲੇ ਦਾ, ਜਿਸ ਵਿੱਚ ਅੱਜ ਉਦਘਾਟਨ ਆ ਜਿਹੜਾ ਉਹ ਪੰਚਾਇਤ ਬੌਂਦਲੀ ਕੰਨੀਓਂ ਤੇ ਉਸ ਪਾਸਿਓਂ ਕਾਲਜ ਦੇ ਪ੍ਰਿੰਸੀਪਲ ਮੈਡਮ ਜੀ ਵੀ ਪਹੁੰਚੇ ਸਨ। ਇਸ ਤੋਂ ਇਲਾਵਾ ਜਿਹੜੇ ਅੱਜ ਦੇ ਮੈਚ ਸੀਗੇ, ਉਹਨਾਂ ਵਿੱਚ ਜਿਹੜਾ 35 ਕਿਲੋ ਆ, 35 ਕਿਲੋ ਦੇ ਬੜੇ ਹੀ ਦਿਲਕਸ਼ ਮੁਕਾਬਲੇ ਸੀਗੇ, ਜਿਨ੍ਹਾਂ ਵਿੱਚ ਆਪਣੇ ਜਿਹੜਾ ਫਸਟ ਆਈ ਆ ਉਹ ਘੁਲਾਲ ਆ ਤੇ ਸੈਕੰਡ ਆਪਣੇ ਮਾਨਕੀ ਆਈ ਆ। ਤੇ 30 ਕਿਲੋ ਵਿੱਚ ਜਿਹੜੇ ਮੁਕਾਬਲੇ ਸੀਗੇ, ਉਹ ਵਜਨੀ ਕਬੱਡੀ ਦੇ ਵਿੱਚ ਫਸਟ ਜਰਗੜੀ ਤੇ ਸੈਕੰਡ ਖਹਿਰਾ ਰਿਹਾ ਤੇ 55 ਕਿਲੋ ਵਿੱਚ ਫਸਟ ਖਹਿਰਾ ਰਿਹਾ ਤੇ ਸੈਕੰਡ ਜੀਵਨ ਨਗਰ ਲੁਧਿਆਣਾ ਰਿਹਾ। ਇਹਨਾਂ ਖੇਡਾਂ ਵਿੱਚ NRI ਵੱਲੋਂ ਬੜਾ ਹੀ ਬੱਚਿਆਂ ਨੂੰ ਮਾਣ ਦਿੱਤਾ ਗਿਆ, ਬਹੁਤ ਹੀ ਮਾਲੀ ਮਦਦ ਤੇ ਨੋਟਾਂ ਦੀ ਵਰਖਾ ਕੀਤੀ ਗਈ, ਕਹਿ ਦਈਏ ਕੋਈ ਘੱਟ ਨਹੀਂ ਸੀਗੇ। ਤੇ ਇਸ ਤੋਂ ਇਲਾਵਾ ਜਿਹੜੇ ਦਰਸ਼ਕ ਵੀਰਾਂ ਨੇ ਵੀ ਤੇ ਬਹੁਤ ਆਨੰਦ ਮਾਣਿਆ ਇਹਨਾਂ ਖੇਡਾਂ ਵਿੱਚ।
ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਨੂੰ ਕਿਹੜੇ ਕਿਹੜੇ